ਕਹਿੰਦੇ ਜ਼ਿੰਦਗੀ ਵਿੱਚ ਹਾਰ ਕੇ ਬੈਠ ਜਾਣਾ ਕੋਈ ਹੱਲ ਨਹੀਂ ਹੁੰਦਾ, ਪਰ ਹੌਸਲੇ ਤੋਂ ਕੰਮ ਲੈਣਾ ਸਾਡੀ ਵੱਡੀ ਜਿੱਤ ਬਣਦਾ, ਤੇ ਇਹਨਾਂ ਸ਼ਬਦਾਂ ਨੂੰ ਸੱਚ ਕੀਤਾ ਇਸ ਭੈਣ ਨੇ। ਵੀਡੀਓ ਦੇ ਵਿੱਚ ਜਿਸ ਕੁੜੀ ਨੂੰ ਤੁਸੀਂ ਦੇਖ ਰਹੇ ਹੋ, ਸ਼ਾਇਦ ਹੀ ਕੋਈ ਅਜਿਹਾ ਬੰਦਾ ਹੋਵੇ ਜੋ ਇਸ ਕੁੜੀ ਨੂੰ ਨਾ ਜਾਣਦਾ ਹੋਵੇ। ਇਸ ਕੁੜੀ ਦਾ ਨਾਮ ਆ ਜੀ sonu kaur, ਜੋ ਇੰਸਟਾਗ੍ਰਾਮ ਤੇ ਆਪਣੇ ਕਾਲੇ ਰੰਗ ਨੂੰ ਲੈ ਕੇ ਚਰਚਾ ਦੇ ਵਿੱਚ ਆਈ ਸੀ ਤੇ ਲੋਕਾਂ ਨੇ ਨੈਗੇਟਿਵ ਕਮੈਂਟ ਵੀ ਕੀਤੇ ਸੀ, ਪਰ ਲੋਕਾਂ ਦੇ ਉਹਨਾਂ ਮਾੜੇ ਕਮੈਂਟਾਂ ਨੇ ਇਸ ਕੁੜੀ ਦੀ ਜ਼ਿੰਦਗੀ ਆ ਜਿਹੜੀ ਬਦਲ ਕੇ ਰੱਖ ਦਿੱਤੀ ਤੇ ਅੱਜ ਇਹ ਕੁੜੀ ਸੋਸ਼ਲ ਮੀਡੀਆ ਤੋਂ ਲੱਖਾਂ ਰੁਪਏ ਕਮਾ ਰਹੀ ਆ। ਕਦੇ ਲੋਕਾਂ ਨੇ ਕਾਲਾ ਰੰਗ ਕਹਿ ਕੇ ਮਜ਼ਾਕ ਕੀਤਾ ਤਾਂ ਇਸ ਭੈਣ ਨੇ ਲੋਕਾਂ ਦੇ ਮਾੜੇ ਕਮੈਂਟਾਂ ਨੂੰ ਆਪਣੇ ਦਿਲ ਤੇ ਲਗਾਉਣ ਦੀ ਬਜਾਏ ਉਹਨਾਂ ਲੋਕਾਂ ਤੋਂ ਮੋਟੀਵੇਟ ਹੋ ਕੇ ਆਪਣਾ ਇੱਕ ਯੂਟਿਊਬ ਚੈਨਲ ਬਣਾਇਆ ਤੇ ਅੱਜ ਇਸ ਦੇ ਯੂਟਿਊਬ ਚੈਨਲ ਤੇ ਇੱਕ ਲੱਖ ਤੋਂ ਵੱਧ ਫੋਲੋਅਰ ਆ। ਤੇ ਜੇ ਇੰਸਟਾਗ੍ਰਾਮ ਦੀ ਗੱਲ ਕਰੀਏ ਤੇ ਅੱਜ ਇਸ ਭੈਣ ਦੇ ਇੰਸਟਾਗ੍ਰਾਮ ਤੇ ਵੀ ਦੋ ਲੱਖ ਤੋਂ ਵੱਧ ਫੋਲੋਅਰ ਆ ਤੇ ਯੂਟਿਊਬ ਚੈਨਲ ਤੋਂ ਅੱਜ ਇਹ ਭੈਣ ਲੱਖਾਂ ਰੁਪਏ ਦੀ ਕਮਾਈ ਕਰ ਰਹੀ ਆ। ਤੇ ਅੱਜ ਮਾੜੇ ਕਮੈਂਟ ਕਰਨ ਵਾਲਿਆਂ ਦੇ ਮੂੰਹ ਤੇ ਇੱਕ ਵੱਡੀ ਚਪੇੜ ਆ ਤੇ ਅੱਜ ਉਹੀ ਲੋਕ ਇਸ ਭੈਣ ਦੀਆਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਆ। ਇਹ ਭੈਣ ਲੋਕਾਂ ਲਈ ਇੱਕ ਵੱਡੀ ਮਿਸਾਲ ਬਣ ਕੇ ਸਾਹਮਣੇ ਆਈ ਆ, ਕਿਉਂਕਿ ਲੋਕ ਆ ਜਿਹੜੇ ਜਦੋਂ ਆਪਾਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ, ਆਪਾਂ ਨੂੰ ਮਾੜੇ ਕਮੈਂਟ, ਚੰਗੇ ਮਾੜੇ ਬੋਲ ਬੋਲਦੇ ਆ, ਪਰ ਇਸ ਭੈਣ ਨੇ ਉਹਨਾਂ ਮਾੜੇ ਕਮੈਂਟਾਂ ਨੂੰ ਦਿਲ ਤੇ ਨਹੀਂ ਲਾਇਆ, ਸਗੋਂ ਉਹਨਾਂ ਮਾੜੇ ਕਮੈਂਟਾਂ ਤੋਂ ਮੋਟੀਵੇਟ ਹੋ ਕੇ ਆਪਣੀ ਜ਼ਿੰਦਗੀ ਵਿੱਚ ਸਫਲ ਹੋਣ ਲਈ ਇੱਕ ਨਿਰਣਾ ਲਿਆ ਤੇ ਅੱਜ ਉਹਨਾਂ ਲੋਕਾਂ ਦੇ ਸਿਰ ਤੋਂ ਹੀ ਇਹ ਭੈਣ ਲੱਖਾਂ ਰੁਪਏ ਦੀ ਕਮਾਈ ਕਰ ਰਹੀ ਆ ਆਪਣੇ ਯੂਟਿਊਬ ਚੈਨਲ ਤੋਂ। ਤੇ ਕਹਿੰਦੇ ਜਦੋਂ ਰੱਬ ਨੇ ਬਾਂਹ ਫੜਨੀ ਹੋਵੇ ਤਾਂ ਉੱਥੇ ਸ਼ਕਲਾਂ ਨਹੀਂ ਮੈਟਰ ਕਰਦੀਆਂ, ਜੇ ਰੱਬ ਚਾਹਵੇ ਤਾਂ ਕੁਛ ਪਲਾਂ ਦੇ ਵਿੱਚ ਹੀ ਆਪਣੀ ਜ਼ਿੰਦਗੀ ਨੂੰ ਜਿਹੜਾ ਬਦਲ ਕੇ ਰੱਖ ਦਿੰਦਾ। ਸੋ ਮਿਹਨਤ ਕਰਦੇ ਰਿਹਾ ਕਰੋ, ਮਿਹਨਤ ਕਦੇ ਨਾ ਕਦੇ ਰੰਗ ਜ਼ਿੰਦਗੀ ਦੇ ਵਿੱਚ ਜ਼ਰੂਰ ਲੈ ਕੇ ਆਉਂਦੀ ਆ, ਜਿਵੇਂ ਇਸ ਭੈਣ ਦੀ ਜ਼ਿੰਦਗੀ ਦੇ ਵਿੱਚ ਮਿਹਨਤ ਰੰਗ ਲੈ ਕੇ ਆਈ। ਪਹਿਲਾਂ ਇਸ ਭੈਣ ਨੇ ਨੋਰਮਲ ਵੀਡੀਓ ਬਣਾਈਆਂ ਤੇ ਲੋਕਾਂ ਨੇ ਮਾੜੇ ਕਮੈਂਟ ਕੀਤੇ, ਅੱਜ ਉਹੀ ਲੋਕ ਇਹ ਇਸ ਭੈਣ ਦੀਆਂ ਵੀਡੀਓ ਨੂੰ ਜਿਹੜਾ ਸਲਾਹੁੰਦੇ ਆ, ਚੰਗੇ ਕਮੈਂਟ ਕਰਦੇ ਆ। ਸੋ ਕਦੇ ਵੀ ਲੋਕਾਂ ਦੀਆਂ ਮਾੜੀਆਂ ਮੋਟੀਆਂ ਗੱਲਾਂ ਨੂੰ ਦਿਲ ਤੇ ਨਾ ਲਾਇਆ ਕਰੋ, ਸਗੋਂ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਤੋਂ ਮੋਟੀਵੇਟ ਹੋ ਕੇ ਇੱਕ ਨਵੀਂ ਸ਼ੁਰੂਆਤ ਕਰਿਆ ਕਰੋ, ਜਿਵੇਂ ਇਸ ਭੈਣ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੀ। ਜੇ ਅੱਜ ਇਹੀ ਭੈਣ ਉਹਨਾਂ ਲੋਕਾਂ ਦੇ ਮਾੜੇ ਕਮੈਂਟਾਂ ਤੋਂ ਹਾਰ ਕੇ ਘਰ ਬੈਠ ਜਾਂਦੀ ਤਾਂ ਅੱਜ ਸੋਸ਼ਲ ਮੀਡੀਆ ਤੋਂ ਲੱਖਾਂ ਰੁਪਈਏ ਜਿਹੜੇ ਇਸ ਭੈ ਇਹ ਭੈਣ ਨਾ ਕਮਾ ਪਾਉਂਦੀ। ਤੁਸੀਂ ਵੀ ਇਸ ਭੈਣ ਦੀ ਸਪੋਰਟ ਕਰਦੇ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹੋਰ ਤਾਜ਼ਾ ਤੇ ਚੰਗੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਹੁਣੇ ਫੋਲੋ ਕਰ ਲਓ। ਧੰਨਵਾਦ।